ਉਹ ਬਈ ਆਪਾਂ ਲੈ ਲਈ ਉਹ ਚੀਜ਼ ਜਿਹੜੀ ਆਪਾਂ ਲੈਣ ਆਏ ਸੀ, ਦੇਖੋ।
ਇਹ ਦੇਖਣ ਆਇਆ ਸੀ ਪਰ ਲਿੱਤਾ ਕੁਛ ਨਹੀਂ ਹੈਗਾ, ਫਿਰ ਵੀ ਬੇਸ਼ਰਮ ਵਾਂਗੂ ਦੋ ਦੋ ਖੜੇ ਕਰਕੇ ਦਿਖਾ ਰਿਹਾ। ਦੇਖੋ, ਇਹ ਆਏ ਸੀ ਮੇਲੇ ਤੇ, ਮੇਲੇ ਤੋਂ ਪਤਾ ਲੱਗਿਆ ਸਾਰੇ ਯਾਰ ਨੰਗ।
ਛਪਾਰ ਜਾਣ ਦਾ ਪ੍ਰੋਗਰਾਮ ਤਾਂ ਪਹਿਲਾਂ ਤੋਂ ਹੀ ਬਣਿਆ ਹੋਇਆ ਸੀ ਤੇ ਆਟੀ ਬਾਟੀ ਸਾਰਾ ਆਪਾਂ ਆਪਣਾ ਮੋਟਰਸਾਈਕਲ ਚੱਕਿਆ ਤੇ ਖਿੱਚਤਾ ਛਪਾਰ ਵੱਲ ਨੂੰ। ਛਪਾਰ ਜਾਣ ਤੋਂ ਪਹਿਲਾਂ ਮੋਟਰਸਾਈਕਲ 'ਚ ਪਵਾਇਆ ਤੇਲ ਤੇ ਨਿੱਕੂ ਨੇ ਰੋਂਗ ਸਾਈਡ ਵੱਲ ਨੂੰ ਖਿੱਚਤਾ। ਛਪਾਰ ਜਾਣ ਦੀ ਇੰਨੀ ਕਾਹਲੀ ਲੱਗੀ ਹੋਈ ਸੀ ਇਹਨੂੰ ਵੀ। ਤੇ ਕਰਦੇ ਕਰਾਉਂਦੇ ਆਪਾਂ ਪਹੁੰਚ ਗਏ ਛਪਾਰ ਦੇ ਲਵੇ, ਬਟ ਹਾਲੇ ਛਪਾਰ ਨਹੀਂ ਪਹੁੰਚੇ ਸੀ। ਤੇ ਭੀੜ ਦੇਖੋ ਕਿੰਨੀ ਹੋਈ ਹੈ ਰਾਹ ਦੇ ਉੱਪਰ, ਚੈੱਕ ਕਰੋ
ਇੱਧਰ ਚੱਲੀਏ।
ਸਿੱਧਾ ਹੀ।
ਕਿੰਨਾ ਰਸ਼ ਹੈ। ਮਿੱਟੀ ਦੇਖੋ ਬਾਈ ਕਿੰਨੀ ਉੱਡਦੀ ਪਈ ਆ।
ਪਹਿਲਾਂ ਟੋਏ ਦਿਖਾਓ ਜੀ, ਇਹ ਟੋਏ ਟੁੱਟੇ।
ਉਹ ਇਹ ਵੀ ਦੇਖੋ,
ਇਹ ਛਪਾਰ ਦਾ ਰਸਤਾ ਚਾਹੇ ਕੁਛ ਹੋ।
ਇਹ ਛਪਾਰ ਦਾ ਰਸਤਾ, ਬਟ ਹਾਲੇ ਆਪਾਂ ਛਪਾਰ ਪਹੁੰਚੇ ਨਹੀਂ। ਤੁਹਾਨੂੰ ਛਪਾਰ ਵੀ ਦਿਖਾਉਂਦੇ ਆ ਮੇਲਾ, ਬਣੇ ਰਹੋ vlog ਦੇ ਵਿੱਚ। ਇੱਥੇ ਹੀ ਜਾਂਦੇ ਆ।
ਘੁੰਮਣ ਘੁੰਮਣ ਚੱਲੇ ਘੁੰਮਣ।
ਛਪਾਰ ਪਹੁੰਚ ਕੇ ਪਹਿਲਾਂ ਆਪਾਂ ਆਪਣਾ ਲਾਇਆ ਮੋਟਰਸਾਈਕਲ ਸਟੈਂਡ ਦੇ ਉੱਪਰ ਤੇ ਉਸ ਤੋਂ ਬਾਅਦ ਦੇਖਦੇ ਕੀ ਕਰਨਾ ਕੀ ਨਹੀਂ ਕਰਨਾ। ਰੋਲਾ ਰੱਪਾ ਚੈੱਕ ਕਰੋ ਬਈ ਕਿੰਨਾ ਹੁੰਦਾ ਪਿਆ, ਦੁਕਾਨਾਂ ਕਿੰਨੀਆਂ ਲੱਗੀਆਂ ਹੋਈਆਂ, ਜੋ ਕਿਸੇ ਨੇ ਵੀ ਕੁਛ ਚੀਜ਼ਾਂ ਲੈਣੀਆਂ ਹੋਈਆਂ ਇੱਥੇ ਆ ਜਾਓ। ਝੂਟੇ ਦੇਖੋ ਕਿੰਨੇ ਲੱਗੇ ਹੋਏ ਆ, ਚੱਕਰ ਹੀ ਆਉਣ ਲੱਗ ਜਾਂਦੇ ਨੇ ਪਸੰਦ। ਉਹ ਦੇਖੋ ਸਾਰਿਆਂ ਨਾਲੋਂ ਵੱਡਾ ਚੰਡੋਲ ਲੱਗਿਆ। ਆਪਾਂ ਵੀ ਉਰੇ ਇੱਕ ਵੀਡੀਓ ਵਾਡੀਓ ਬਣਾਈ ਤੇ ਵੀਡੀਓ ਵਧੀਆ ਬਣ ਗਈ ਸੀ। ਉਸ ਤੋਂ ਬਾਅਦ ਮੈਂ ਤੇ ਨਿੱਕੂ ਅਸੀਂ ਕਰ ਲਿਆ ਕਿਸ਼ਤੀ ਵਾਲੀ ਜਾਣਾ, ਕਿਉਂਕਿ ਮੈਡਮ ਨੇ ਝੂਟੇ ਲੈਣੇ ਨੇ।
ਹਰਿਆਣਾ ਕਾ ਨੀ ਸਿੱਧੇ ਨੀ ਪੈ ਭਾਰੀ ਨੀ ਸੋਨੀ ਪਤਲਾਵਾ ਫਿਰ ਨੀ ਡਮਰੂ ਵਾਲੇ ਦਾ ਦੇਖ ਗਾਣਾ ਕਿੱਥੇ
ਪੰਜ ਸੱਤ ਮਿੰਟ ਖੜ੍ਹੇ ਹੋਣ ਤੋਂ ਬਾਅਦ ਆਪਣੀ ਵੀ ਵਾਰੀ ਆ ਗਈ ਸੀ, ਕਿਉਂਕਿ ਆਪਾਂ ਵੀ ਹਲੇ ਖੜ੍ਹੇ ਹੀ ਸੀਗੇ ਵੀ ਕਦੋਂ ਇਹ ਰਾਈਡ ਖਤਮ ਹੋ ਗਈ। ਤਾਂ ਉਸ ਤੋਂ ਬਾਅਦ ਆਪਾਂ ਕੀ ਕਰਿਆ, ਮੈਡਮਾਂ ਤੋਂ ਲਾਈਆਂ ਚਾਰ ਪੰਜ ਟਿਕਟਾਂ। ਚਾਰ ਪੰਜ ਟਿਕਟਾਂ ਉਹਨਾਂ ਨੂੰ ਵੈਰੀਫਾਈ ਫਾਈ ਕਰਾਉਣ ਤੋਂ ਬਾਅਦ ਆਪਾਂ ਕਿਸ਼ਤੀ ਦੇ ਉੱਪਰ ਚੜ੍ਹ ਗਏ ਤੇ ਜਾ ਕੇ ਖੜ੍ਹੇ ਹੋ ਗਏ, ਕਿਉਂਕਿ ਹਲੇ ਉਹ ਰਾਈਡ ਖਤਮ ਨਹੀਂ ਹੋਈ ਸੀ। ਨਿੱਕੂ ਦੇਖੋ, ਨਿੱਕੂ ਨੂੰ ਵੀ ਪੂਰਾ ਡਰ ਸੀ ਤੇ ਮੈਨੂੰ ਵੀ ਪੂਰਾ ਡਰ ਸੀ। ਕਿਸ਼ਤੀ 'ਤੇ ਜਾਣ ਤੋਂ ਬਾਅਦ ਇਹਦੇ 'ਚ ਦਿਖਾਵਾ, ਇੱਕ ਬੰਦਾ ਇਹਦੇ 'ਚ ਬੈਠਾ ਹੋਇਆ, ਉਹ ਇਹ ਵੀ ਕਰਦੀ ਸੀ। ਤੇ ਇਹਨੂੰ ਦੇਖੋ ਸਾਲੇ ਨੂੰ, ਇਹ ਐਵੇਂ ਨੱਚਣ ਲੱਗਿਆ ਹੋਇਆ। ਤਾਂ ਦੇਖੋ ਇਹਦੇ ਲੱਛਣ ਦੇਖੋ ਇਹਨਾਂ ਦੇ। ਕਿਸ਼ਤੀ ਵਾਲੀ ਰਾਈਡ ਪੂਰੀ ਹੋਣ ਤੋਂ ਬਾਅਦ ਆਪਾਂ ਪਲਾਨ ਬਣਾਇਆ ਵੀ ਚੰਡੋਲ 'ਤੇ ਜਾਣ ਦਾ। ਤੁਹਾਨੂੰ ਦਿਖਾਉਂਦੇ ਹਾਂ ਚੰਡੋਲ ਦਾ ਨਜ਼ਾਰਾ ਤੇ ਉੱਪਰੋਂ ਚੰਡੋਲ ਦੇ ਤੁਹਾਨੂੰ ਵਿਊ ਵੀ ਚੈੱਕ ਕਰਵਾਉਂਦੇ ਹਾਂ ਵੀ ਕਿੰਨਾ ਵਧੀਆ ਵਿਊ ਆਉਂਦਾ ਮੇਲੇ ਦਾ। ਬਣੇ ਰਹੋ, ਚੈੱਕ ਕਰੋ ਬਈ ਵਿਊ। ਕੌਣ ਕੌਣ ਇਸ ਵਾਰ ਮੇਲੇ ਤੇ, ਛਪਾਰ ਦੇ ਮੇਲੇ 'ਤੇ ਗਿਆ, ਇਸ ਵੀਡੀਓ ਦੇ ਉੱਪਰ ਕਮੈਂਟ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਜਿਹੜਾ ਜਿਹੜਾ ਨਹੀਂ ਗਿਆ ਜ਼ਰੂਰ ਪਹੁੰਚੋ, ਕਿਉਂਕਿ ਹੁਣ ਖਤਮ ਹੋਣ ਵਾਲਾ।
ਆਪਣੇ ਕੋਲ ਰਹਿ ਗਏ ਸੀ ਲਾਸਟ ਵੀਹ ਰੁਪਏ ਤੇ ਸੋਚਿਆ ਚਲੋ ਬਈ ਆਈਸਕ੍ਰੀਮ ਹੀ ਖਾ ਲੈਂਦੇ ਹਾਂ। ਤੇ ਉਸ ਤੋਂ ਬਾਅਦ ਆਈਸਕ੍ਰੀਮ ਖਾਣ ਦੇ ਨਾਲ ਨਾਲ ਇਹ ਗੇਮ ਖੇਡ ਲੈਂਦੇ ਹਾਂ। ਬਾਈ ਨੇ ਦੱਸਿਆ ਵੀ ਜਿੰਨੇ ਵੀ ਤੁਹਾਡੇ ਨੰਬਰ ਹੋਣਗੇ, ਉਹਨੂੰ ਟੋਟਲ ਕਰਕੇ ਤੁਹਾਨੂੰ ਇਹ 'ਚ ਗਿਫਟ ਦਿੱਤਾ ਜਾਊਗਾ। ਤੇ ਇਹ ਗੇਮ ਆਪਾਂ ਨੂੰ ਆਪਣੇ ਕਿਸੇ ਕੰਮ ਦੀ ਨਹੀਂ ਲੱਗੀ ਤੇ ਇਸ ਗੇਮ ਨੂੰ ਆਪਾਂ ਨਹੀਂ ਖੇਡਿਆ। ਤੇ ਘੁੰਮਦੇ ਘੁੰਮਦੇ ਲੱਤਾਂ ਦੁਖਣ ਲੱਗੀਆਂ ਸੀ ਤੇ ਆਪਾਂ ਬੈਠ ਕੇ ਆਈਸਕ੍ਰੀਮ ਖਾਣ ਲੱਗ ਗਏ। ਚੈੱਕ ਕਰੋ, ਇਹ ਸਭ ਖੜੇ ਨੇ ਤੇ ਖਾਣ ਪੀਣ ਲੱਗੇ ਹੋਏ ਨੇ।
ਉਹ ਦੇਖੋ ਲੜਾਈ ਹੋ ਗਈ।
ਇਹ ਸਭ ਦੇਖਣ ਤੋਂ ਬਾਅਦ ਮੇਲੇ 'ਤੇ ਲੜਾਈ ਨਾ ਹੋਵੇ ਤੇ ਤੁਹਾਨੂੰ ਮੇਲੇ 'ਤੇ ਲੜਾਈ ਵੀ ਦਿਖਾਉਂਦੇ ਹਾਂ। ਤੇ ਇੱਕ ਮੇਲੇ 'ਤੇ ਲੜਾਈ ਹੋ ਗਈ ਸੀ ਤੇ ਕਾਫੀ ਇਕੱਠ ਹੋ ਗਿਆ ਸੀ, ਬਾਊਂਸਰ ਵਾਂਸਰ ਸਭ ਆ ਗਏ ਸੀ। ਇਹ ਦੇਖੋ, ਛੋਟੇ ਬੱਚਿਆਂ ਵਾਲੀ ਗੱਡੀ ਵੀ ਲੱਗੀ ਹੋਈ ਆ। ਸਭ ਝੂਲੇ ਲੜਾਈ ਤੋਂ ਬਾਅਦ ਰੋਕ ਦਿੱਤੇ ਗਏ ਬਈ ਹੁਣ ਨਹੀਂ। ਉਸ ਤੋਂ ਬਾਅਦ ਤੁਸੀਂ ਕੈਮਲ ਦੀ ਰਾਈਡ ਕਰੋ, ਕੈਮਲ ਦੀ ਰਾਈਡ ਕਰਨੀ ਹੈ, ਫੋਟੋ ਬਣਾਉਣੀ ਨੇ, ਵੀਡੀਓ ਬਣਾਉਣੀ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਇੱਥੋਂ ਦੇਖੋ, ਇਹ ਪੇਚਕਸ ਤੇ ਪਲਾਸ ਖਰੀਦਣ ਲੱਗ ਗਏ ਪਤੰਦਰ ਆ ਕੇ ਤੇ ਕਹਿੰਦਾ ਮੈਂ ਵੀ ਇਹ ਗੇਮ ਖੇਡਣੀ ਆ। ਪਤਾ ਹੀ ਸਾਨੂੰ ਕੁਛ ਪੈਣਾ ਤਾਂ ਹੈ ਨਹੀਂ ਵੈਸੇ, ਪਰ ਪੈਸੇ ਬਰਬਾਦ ਹੋਣਗੇ ਤੇ ਆਪਾਂ ਗੇਮ ਖੇਡੀ ਵੀ ਨਹੀਂ।
ਇਹ ਆਏ ਸੀ ਮੇਲੇ ਤੇ।
ਚਲੋ ਬਈ, ਆਪਾਂ ਚਲੇ ਗਏ ਛਪਾਰ ਦੇ ਮੇਲੇ ਤੋਂ ਵਾਪਸ, ਕਿਉਂਕਿ ਸਾਰੀਆਂ ਲਾਈਟਾਂ ਲੂਟਾਂ ਹੋ ਗਿਆ ਬੰਦ। ਤੇ ਹੁਣ ਆਪਾਂ ਮੂਹਰੇ ਜਾ ਕੇ ਇੱਕ ਚੀਜ਼ ਖਰੀਦਣੀ ਹੈ, ਤੁਹਾਨੂੰ ਦਿਖਾਉਂਦੇ ਆ ਵੀ ਕੀ ਖਰੀਦਣਾ ਆਪਾਂ।
ਉਹ ਬਈ ਆਪਾਂ ਲੈ ਲਈ ਉਹ ਚੀਜ਼ ਜਿਹੜੀ ਆਪਾਂ ਲੈਣ ਆਏ ਸੀ, ਦੇਖੋ।
ਬਾਈ, ਵੈਸੇ ਤਾਂ ਅਸੀਂ ਵਾਪਸ ਜਾ ਰਹੇ ਸੀਗੇ, ਪਰ ਸਾਨੂੰ ਜਿਹੜੀ ਚੀਜ਼ ਮਿਲਣੀ ਸੀਗੀ ਉਹ ਇੱਧਰ ਲੱਗਦਾ ਮਿਲਦੀ ਨਹੀਂ ਪਈ। ਤੇ ਹੁਣ ਅਸੀਂ ਫੇਰ ਵਾਪਸ ਚੱਲੇ ਹਾਂ ਮੇਲੇ ਦੇ ਉੱਪਰ ਹੀ, ਕਿਉਂਕਿ ਉੱਧਰੋਂ ਚੀਜ਼ ਆਪਾਂ ਹੋਰ ਸਪੈਸ਼ਲ ਲੈਣੀ ਆ।
ਉਹ ਬਈ ਆਪਾਂ ਲੈ ਲਈ ਉਹ ਚੀਜ਼ ਜਿਹੜੀ ਆਪਾਂ ਲੈਣ ਆਏ ਸੀ, ਦੇਖੋ।
ਤੇ ਜਿਹੜਾ ਜਿਹੜਾ ਭਰਾ ਛਪਾਰ ਦੇ ਮੇਲੇ ਤੇ ਨਹੀਂ ਗਿਆ।
ਲਾਈਟ ਵੀ ਚੱਲਦੀ ਆ ਭਾਈ ਇਹਦੇ ਚ ਤਾਂ।